ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਨੇ ਕਿ ਆਪਣੀ ਸੋਚ ਨੂੰ ਹਮੇਸ਼ਾ ਉੱਚਾ ਰੱਖੋ, ਕਿਉਂਕਿ ਜਿਵੇਂ ਦੇ ਵਿਚਾਰ ਤੁਸੀਂ ਆਪਣੇ ਮਨ ਵਿੱਚ ਸੋਚਦੇ ਹੋ, ਜਿਵੇਂ ਦਾ ਤੁਸੀਂ ਆਪਣੇ ਮਨ ਵਿੱਚ ਆਪਣੇ ਆਪ ਨੂੰ ਬਣਾਇਆ ਹੁੰਦਾ ਹੈ, ਉਵੇਂ ਦਾ ਹੀ ਤੁਹਾਨੂੰ ਵਾਸਤਵਿਕ ਵਿੱਚ ਮਿਲਦਾ ਹੈ। ਜੇ ਅਸੀਂ ਸੋਚਾਂਗੇ ਕਿ ਅਸੀਂ ਸਾਰੀ ਜ਼ਿੰਦਗੀ ਗਰੀਬ ਹੀ ਰਹਿਣਾ ਅਤੇ ਅਸੀਂ ਕੁਝ ਨਹੀਂ ਕਰ ਪਾਵਾਂਗੇ, ਤਾਂ ਆਟੋਮੈਟਿਕਲੀ ਸਾਡਾ ਉਵੇਂ ਦਾ ਹੀ ਜੀਵਨ ਬਣ ਜਾਏਗਾ। ਅਤੇ ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਇਹ ਸੋਚਦੇ ਹਾਂ ਕਿ ਅਸੀਂ ਕਿਵੇਂ ਸਫਲਤਾ ਪ੍ਰਾਪਤ ਕਰਨੀ ਹੈ, ਕਿਵੇਂ ਅਸੀਂ ਗਰੀਬੀ ਤੋਂ ਉੱਠ ਕੇ ਅਮੀਰ ਬਣਨਾ ਹੈ, ਤਾਂ ਅਸੀਂ ਅਮੀਰ ਬਣ ਸਕਦੇ ਹਾਂ। ਸੋ ਜਿਵੇਂ ਦੀ ਆਪਾਂ ਸੋਚ ਰੱਖਦੇ ਹਾਂ, ਉਵੇਂ ਦੇ ਹੀ ਅਸੀਂ ਬਣ ਜਾਂਦੇ ਹਾਂ। ਸੋ ਇੱਕ ਕਹਾਣੀ ਅੱਜ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹ ਇੱਕ ਸੋਚ 'ਤੇ ਹੀ ਡਿਪੈਂਡ ਕਰਦੀ ਸੀ। ਇੱਕ ਘਰ ਵਿੱਚ ਨੂੰਹ ਵਿਆਹ ਕੇ ਆਈ ਅਤੇ ਜਦੋਂ ਉਹ ਘਰ ਦੀ ਦਹਿਲੀਜ਼ ਪਾਰ ਕਰਨ ਲੱਗੀ ਅਤੇ ਜਦੋਂ ਉਹ ਚਾਵਲ ਜਿਹੜੇ ਸਿੱਟਦੇ ਨੇ ਪੈਰ ਨਾਲ, ਉਹ ਸਿੱਟਣ ਲੱਗੀ ਅਤੇ ਉਹ ਡਿੱਗ ਗਈ। ਅਤੇ ਉਹਦੀ ਸੱਸ ਕਹਿੰਦੀ ਕਿ ਇਹ ਕਿੱਥੋਂ ਆ ਗਈ ਸਾਡੇ ਘਰ ਇਹੋ ਜਿਹੀ ਕੁਲੈਹਣੀ, ਇਹਨੇ ਤਾਂ ਆਉਂਦੇ ਹੀ ਅਸ਼ੁੱਭ ਕਰ ਦਿੱਤਾ ਅਤੇ ਸਾਡੇ ਘਰ ਹੁਣ ਲਕਸ਼ਮੀ ਕਿੱਦਾਂ ਆਏਗੀ? ਅਤੇ ਉਹਨੇ ਉਹਨੂੰ ਬਹੁਤ ਬੁਰਾ ਭਲਾ ਕਿਹਾ ਅਤੇ ਹੋਇਆ ਵੀ ਇੱਦਾਂ ਹੀ। ਜਿੱਦਾਂ ਉਹਦਾ ਵਿਆਹ ਹੋਇਆ, ਉਸ ਤੋਂ ਬਾਅਦ ਉਹਨਾਂ ਦੇ ਘਰ ਗਰੀਬੀ ਆਉਣੀ ਸ਼ੁਰੂ ਹੋ ਗਈ ਅਤੇ ਉਹਦੀ ਸੱਸ ਸੋਚਦੀ ਸੀ ਵੀ ਇਹ ਐਵੇਂ ਦੀ ਆਈ ਹੈ, ਇਹਨੇ ਆਉਂਦੇ ਹੀ ਬਦਸ਼ਗਨ ਕਰਤਾ ਅਤੇ ਸਾਡੇ ਘਰ ਤਾਂ ਕਰਕੇ ਇਹ ਸਾਰਾ ਕੁਛ ਹੋ ਗਿਆ। ਅਤੇ ਇੱਕ ਦੂਸਰੇ ਘਰ ਵਿੱਚ ਨੂੰਹ ਆਈ ਵਿਆਹ ਕੇ, ਉਹ ਵੀ ਆਹੀ ਸ਼ਗਨ ਕਰਨ ਲੱਗੀ ਅਤੇ ਅਚਾਨਕ ਉਹਦਾ ਪੈਰ ਫਿਸਲਿਆ ਅਤੇ ਉਹਦੀ ਸੱਸ ਨੇ ਉਹਨੂੰ ਸੰਭਾਲ ਲਿਆ ਅਤੇ ਉਹਦੀ ਸੱਸ ਕਹਿਣ ਲੱਗੀ ਕਿ ਬੇਟਾ, ਤੁਸੀਂ ਠੀਕ ਹੋ? ਅਤੇ ਉਹ ਕਹਿੰਦੀ ਕਿ ਮੰਮੀ, ਮੇਰੇ ਤੋਂ ਇੰਨਾ ਵੱਡਾ ਅਪਸ਼ਗਨ ਹੋ ਗਿਆ, ਮੈਂ ਗਿਰ ਗਈ। ਅਤੇ ਉਹ ਕਹਿੰਦੀ ਕਿ ਕੋਈ ਅਪਸ਼ਗਨ ਨਹੀਂ ਹੋਇਆ, ਤੂੰ ਸਿਰਫ ਡਿੱਗੀ ਹੈ, ਮੈਂ ਤੈਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਲਿਆ, ਤੂੰ ਮੇਰੇ ਘਰ ਦੀ ਲਕਸ਼ਮੀ ਹੈ ਅਤੇ ਮੈਂ ਇਸ ਲਕਸ਼ਮੀ ਨੂੰ ਆਪਣੇ ਬਾਹਾਂ ਵਿੱਚ ਸਮਾ ਲਿਆ ਅਤੇ ਬਚਾ ਲਿਆ। ਸੋ ਉਸੇ ਤਰੀਕੇ ਨਾਲ ਉਹਨਾਂ ਦੇ ਘਰ ਵਿੱਚ ਵਾਪਰਿਆ। ਉਹਦੀ ਸੱਸ ਦੀ ਸੋਚ ਇਹ ਸੀ ਕਿ ਇਹ ਸਾਡੇ ਘਰ ਵਿੱਚ ਲਕਸ਼ਮੀ ਬਣ ਕੇ ਆਈ ਹੈ ਅਤੇ ਉਹਨਾਂ ਦੇ ਘਰ ਵਿੱਚ ਬਹੁਤ ਹੀ ਲਕਸ਼ਮੀ, ਮਤਲਬ ਵਧੀਆ ਤਰੀਕੇ ਨਾਲ ਉਹਨਾਂ ਦੇ ਘਰ ਵਿੱਚ ਆਮਦਨੀ ਆਉਣ ਲੱਗ ਗਈ, ਬਹੁਤ ਤਰੱਕੀ ਹੋਣ ਲੱਗ ਗਈ ਅਤੇ ਸਾਰੇ ਜਣਿਆਂ ਨੇ ਮਤਲਬ ਕਿ ਜ਼ਿੰਦਗੀ ਬਹੁਤ ਵਧੀਆ ਖੁਸ਼ਹਾਲ ਹੋਈ। ਅਤੇ ਕਹਿੰਦੇ ਆ ਕਿ ਸੋਚ, ਉਹਨਾਂ ਦੀ ਸੋਚ ਵਧੀਆ ਸੀ ਤਾਂ ਉਹਨਾਂ ਨਾਲ ਵਧੀਆ ਹੋਇਆ। ਜਿਸ ਸੱਸ ਦੀ ਸੋਚ ਮਾੜੀ ਸੀ, ਉਹਨਾਂ ਨਾਲ ਮਾੜਾ ਹੋਇਆ। ਉਹਨੇ ਆਹ ਸੋਚਿਆ ਕਿ ਇਹ ਸਾਡੇ ਘਰ ਬਦਸ਼ਗਨੀ ਇਹਨੇ ਕਰਤੀ ਆਉਂਦੇ ਹੋਏ ਅਤੇ ਸਾਡੇ ਘਰ 'ਚ ਗਰੀਬੀ ਆਏਗੀ। ਅਤੇ ਦੂਜੇ ਪਾਸੇ ਸੱਸ ਨੇ ਕਿਹਾ ਕਿ ਨਹੀਂ, ਆਹ ਸਾਡੇ ਘਰ ਦੀ ਲਕਸ਼ਮੀ ਹੈ, ਕੋਈ ਗੱਲ ਨਹੀਂ, ਜੇ ਇੱਦਾਂ ਇਹਦੇ ਕੋਲ ਕੁਛ ਹੋ ਵੀ ਗਿਆ ਤਾਂ ਕੋਈ ਚੱਕਰ ਨਹੀਂ ਹੈ। ਤਾਂ ਉਹਨਾਂ ਦੇ ਘਰ ਵਧੀਆ ਤਰੱਕੀ ਵੀ ਹੋਈ, ਉਹਨਾਂ ਦੇ ਘਰ ਖੁਸ਼ਹਾਲੀ ਵੀ ਆਈ। ਸੋ ਤੁਹਾਡੀ ਸੋਚ ਤੇ ਬਹੁਤ ਡਿਪੈਂਡ ਕਰਦਾ, ਜਿੱਦਾਂ ਦਾ ਤੁਸੀਂ ਸੋਚੋਗੇ ਉਵੇਂ ਦਾ ਹੀ ਤੁਹਾਡੇ ਨਾਲ ਹੋਏਗਾ। ਸੋ ਆਪਣੀ ਜ਼ਿੰਦਗੀ ਵਿੱਚ ਚੰਗੀ ਸੋਚ ਅਪਣਾਓ, ਚੰਗਾ ਸੋਚੋ, ਚੰਗਾ ਤੁਹਾਡੇ ਨਾਲ ਹੋਏਗਾ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਤੁਹਾਨੂੰ ਹਮੇਸ਼ਾ ਐਵੇਂ ਦੀਆਂ ਮੋਟੀਵੇਸ਼ਨਲ ਵੀਡੀਓ ਲੈ ਕੇ ਆਉਂਦੇ ਰਹੀਏ ਤੁਹਾਡੇ ਸਾਹਮਣੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।